ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਫਸੀਲ ਤੋਂ ਮੁਆਫੀ ਮੰਗੀ ਗਈ। ਦਰਅਸਲ ਹਰਜੋਤ ਬੈਂਸ ਨੇ ਗਲਤੀ ਸਵੀਕਾਰ ਕਰਦਿਆਂ ਗੁਰਮਤਿ ਸਿਧਾਂਤਾਂ ਦੀਆਂ ਧੱਜੀਆਂ ਉਡਾਈਆਂ ਤੇ ਜਥੇਦਾਰ ਦੇ ਵੱਲੋਂ ਕਿਹਾ ਗਿਆ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਆਪਣੀ ਗਲਤੀ ਮੰਨ ਲਈ ਹੈ ਤੇ ਹੁਣ ਤੋਂ ਕੁਝ ਦੇਰ ਬਾਅਦ ਉਹਨਾਂ ਨੂੰ ਸਿੱਖੀ ਸਿਧਾਂਤਾਂ ਦੇ ਮੁਤਾਬਕ ਸਜ਼ਾ ਵੀ ਸੁਣਾਈ ਜਾਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਹੈ, ਉਹ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਲਾਈ ਜਾਣੀ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇੱਕ ਵਿਵਾਦ ਹੁੰਦਾ, ਜਿਸ ਨੂੰ ਲੈ ਕੇ ਸਿੱਖਿਆ ਮੰਤਰੀ ਹਰਜੋਤ ਬੈਂਸ ਜਿਹੜੇ ਨੇ, ਉਹ ਸੁਰਖੀਆਂ ਦੇ ਵਿੱਚ ਆਉਂਦੇ ਨੇ।
ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹੈਲੋ, ਜਾ ਯਾਰ। ਭਾਜੀ, ਜਾਣ ਦਿਓ ਯਾਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਦਾ ਪੰਥ ਨਿਆਰਾ ਹੈ, ਵਿਲੱਖਣ ਹੈ। ਸਿੱਖ ਪੰਥ ਦੀਆਂ
ਵਿੱਚ ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਹ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ ਹੈ।
ਦੇਖੋ ਦੇਖੋ, ਅ, ਤੁਸੀਂ ਉੱਥੇ ਹਾਜ਼ਰ ਸੀ?
ਜੀ ਜਥੇਦਾਰ।
ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਅ, ਠੀਕ, ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ?
ਨਹੀਂ ਜਥੇ
ਤੁਸੀਂ ਨਹੀਂ ਰੋਕਿਆ, ਤੁਸੀਂ ਨਹੀਂ ਰੋਕਿਆ। ਤੁਹਾਡੇ ਕੋਲੋਂ ਗਲਤੀ ਹੋਈ, ਬੜੀ ਵੱਡੀ ਉਲੰਘਣਾ ਆਈ। ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ।
ਠੀਕ ਹੈ, ਬਹਿ ਜਾਓ।